ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਅੱਜ ਇੱਕ ਵਾਰ ਫਿਰ ਤੋਂ ਤੁਹਾਡਾ। ਇੱਕ ਨਵਾਂ ਦਿਨ ਲੈ ਕੇ ਆਈ ਹਾਂ ਇੱਕ ਨਵੀਂ ਕਵਿਤਾ। ਕਵਿਤਾ ਦਾ ਨਾਮ ਹੈ ਇੱਕ ਕੁੜੀ। ਇਹ ਕਵਿਤਾ ਲਈ ਗਈ ਹੈ ਬੁੱਕ ਵਿੱਚੋਂ, ਜਿਹਦਾ ਨਾਮ ਹੈ ਖਿਆਲਾਂ ਦੀ ਖਲਕਤ। ਲਿਖੀ ਗਈ ਹੈ ਨਿਸ਼ਾ ਸ਼ਰਮਾ ਜੀ ਦੁਆਰਾ। ਕਵਿਤਾ ਦੇ ਬੋਲ ਕੁਝ ਇਸ ਤਰ੍ਹਾਂ ਹਨ। ਮੈਂ ਬੋਦੀਆਂ ਵਾਹੁੰਦਾ, ਉਹ ਦੋ ਗੁੱਤਾਂ ਵਿੱਚ ਜੱਚਦੀ ਸੀ। ਮੈਂ ਕੁੜਤੇ ਪਜਾਮੇ ਪਾਉਂਦਾ ਤੇ ਉਹ ਸੂਟਾਂ ਵਿੱਚ ਫੱਬਦੀ ਸੀ। ਮੈਂ ਜ਼ਮਾਨੇ ਤੋਂ ਡਰਦਾ ਕਿ ਦੁਨੀਆ ਵੇਖ ਕੇ ਮੱਚਦੀ ਸੀ। ਮੈਂ ਛਤਰੀ ਲੈ ਤੁਰਦਾ ਤੇ ਉਹ ਕਣੀਆਂ ਵਿੱਚ ਨੱਚਦੀ ਸੀ। ਮੈਂ ਖਾਮੋਸ਼ ਹੋਇਆ ਰਹਿੰਦਾ, ਉਹ ਸਦਾ ਖਿੜਖਿੜ ਹੱਸਦੀ ਸੀ। ਮੈਂ ਜਜ਼ਬਾਤਾਂ ਵਿੱਚ ਬੜਾ ਵਹਿੰਦਾ ਤੇ ਉਹ ਸਭ ਖੁੱਲ੍ਹ ਕੇ ਦੱਸਦੀ ਸੀ। ਮੈਂ ਇੱਕ ਗੁੰਮਨਾਮ ਜਿਹਾ ਸ਼ਾਇਰ, ਉਹ ਸਭ ਦੇ ਦਿਲਾਂ ਵਿੱਚ ਵੱਸਦੀ ਸੀ। ਮੈਂ ਲਿਖਣ ਵਿੱਚ ਮਾਹਿਰ ਤੇ ਉਹ ਨੈਣਾਂ ਨਾਲ ਸਭ ਦੱਸਦੀ ਸੀ। ਮੈਂ ਇਸ ਗੱਲ ਤੋਂ ਵਾਕਿਫ, ਉਹ ਸਭ ਖੋਹਣ ਤੋਂ ਡਰਦੀ ਸੀ। ਮੈਂ ਬੇਪਰਵਾਹ ਜਿਹਾ ਆਸ਼ਿਕ ਤੇ ਉਹ ਫਿਕਰ ਬੜਾ ਕਰਦੀ ਸੀ। ਮੈਂ ਬੱਬੂ ਮਾਨ ਨੂੰ ਸੁਣਦਾ, ਉਹ ਸ਼ਿਵ ਨੂੰ ਪੜ੍ਹਦੀ ਸੀ। ਮੈਂ ਖ਼ੁਆਬਾਂ ਦੇ ਮਹਿਲ ਬਣਾਉਂਦਾ ਤੇ ਉਹ ਹਾਲਾਤਾਂ ਨਾਲ ਲੜਦੀ ਸੀ। ਮੈਂ ਨਿੱਤ ਹੀਰੇ ਤਰਾਸ਼ਾਂ, ਉਹ ਸੀਰਤ ਤੇ ਮਰਦੀ ਸੀ। ਮੈਂ ਦਿਲ ਉਹਦੇ ਨਾਮ ਲਾ ਤਾ ਤੇ ਉਹ ਵੀ ਮੇਰਾ ਦਿਲ ਤੋਂ ਕਰਦੀ ਸੀ। ਮੈਂ ਨਿੱਤ ਹੀਰੇ ਤਰਾਸ਼ਾਂ, ਉਹ ਸੀਰਤ ਤੇ ਮਰਦੀ ਸੀ। ਮੈਂ ਦਿਲ ਉਹਦੇ ਨਾਮ ਲਾ ਤਾ ਤੇ ਉਹ ਵੀ ਮੇਰਾ ਦਿਲੋਂ ਕਰਦੀ ਸੀ। ਇਹ ਸੀ ਜੀ ਇੱਕ ਹੋਰ ਕਵਿਤਾ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਧੰਨਵਾਦ, ਸਤਿ ਸ਼੍ਰੀ ਅਕਾਲ। ਫਿਰ ਮਿਲਾਂਗੇ ਇੱਕ ਹੋਰ ਨਵੀਂ ਕਵਿਤਾ ਦੇ ਨਾਲ।